ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ ਤੇ ਭੈਣਾਂ ਕਹਿੰਦੀਆਂ ਨੇ ਕਈ ਵੀ ਮਤਲਬ ਗੁਰਦੁਆਰਾ ਸਾਹਿਬ ਪਾਉਣ ਵਾਸਤੇ ਜਾਂ ਜਿਵੇਂ ਆਫਿਸ ਜਾਂਦੀਆਂ ਨੇਗੀਆਂ ਭੈਣਾਂ, ਉਹਨਾਂ ਲਈ ਹਨਾ। ਤੇ ਆਹ ਦੇਖੋ, ਆਹ ਡਿਜ਼ਾਈਨ ਬਣਿਆ ਹੋਇਆ, ਇਸ ਤਰ੍ਹਾਂ ਆਹ ਸੂਟਾਂ ਨੇ ਬਣਨਾ ਤੇ ਆਹ ਥੋੜੇ ਜਿਹੇ ਉਹ ਹੋਰ ਹੈਵੀ ਵਾਲੇ ਹੋ ਗਏ, ਆਹ ਵੀ ਹੈਵੀ ਵਾਲੇ ਹੋ ਗਏ, ਪਾਰਟੀ ਵੇਅਰ ਵਾਲੇ ਹੋ ਗਏ। ਤੇ ਜਿਹੜੀਆਂ ਭੈਣਾਂ ਨੇ ਚਾਰ ਸੂਟ ਲਏ ਹਨਾ ਇਕੱਠੇ, ਤਾਂ ਉਹਨਾਂ ਨੂੰ ਇਹ ਇੱਕ ਸੂਟ ਫ੍ਰੀ ਮਿਲੇਗਾ, ਸਰਦੀਆਂ ਦਾ ਤੋਹਫਾ। ਬਹੁਤ ਸੋਹਣਾ, ਇਹ ਵਿੱਚੋਂ ਤੁਹਾਨੂੰ ਖੋਲ ਕੇ ਦਿਖਾਵਾਂਗੇ ਤੇ ਉਹਨਾਂ ਨੂੰ ਇੱਕ ਸੂਟ ਫ੍ਰੀ ਮਿਲੇਗਾ। ਬਾਕੀ ਆਪਾਂ ਡਰਾਅ ਕੱਢਾਂਗੇ ਹਨਾ, ਜਿਨ੍ਹਾਂ ਨੇ ਤਿੰਨ ਭੈਣਾਂ ਨੇ ਪਹਿਲਾਂ ਆਰਡਰ ਕੀਤੇ ਤੇ ਫਿਰ ਆਪਾਂ ਪਰਚੀ ਪਾਵਾਂਗੇ, ਉਹਨਾਂ ਵਿੱਚੋਂ ਕਿਹੜੀ ਦਾ ਨਾਮ ਪਹਿਲਾਂ ਆਉਂਦਾ ਤੇ ਉਹਨੂੰ ਆਪਾਂ ਇਹ ਸੂਟ ਫ੍ਰੀ ਦੇ ਵਿੱਚ ਦਵਾਂਗੇ।
ਲਓ ਜੀ, ਹੁਣੇ ਆਪਾਂ ਸੂਟ ਦਿਖਾਉਣ ਲੱਗੇ ਆ। ਇਹ 2000 ਦਾ ਸਿਰਫ ਸੂਟ ਆ ਸਿਰਫ, ਬਹੁਤ ਜ਼ਿਆਦਾ ਸੋਹਣਾ ਤੇ ਸੌਫਟ ਔਰਗੈਂਜ਼ਾ ਦੇ ਉੱਪਰ ਹੋਇਆ ਹੋਇਆ। ਆ ਦੇਖੋ, ਇਹਦੇ ਵਿੱਚ ਲਾਈਨਸ ਵੀ ਹੈਗੀਆਂ ਨੇ। ਇਹ ਮਸਲੀਨ ਦੀ ਤਰ੍ਹਾਂ ਔਰਗੈਂਜ਼ਾ ਆਉਂਦਾ, ਬਹੁਤ ਸੌਫਟ ਵੀ ਆ ਸੂਟ ਤੇ ਬਹੁਤ ਪਿਆਰਾ ਹੈਗਾ। ਆ ਦੇਖੋ, ਇਹਦੇ ਨੀਚੇ ਘੇਰੇ ਤੇ ਵਰਕ ਹੋਏਗਾ, ਆ ਉੱਪਰ ਹੋਏਗਾ ਤੇ ਚੌੜਾਈ ਵੀ ਇਹਦੀ ਤੁਸੀਂ ਜਿੰਨੀ ਮਰਜ਼ੀ ਕਰ ਸਕਦੇ ਹੈਗੇ ਹੋ। ਤੇ ਇਹਦਾ ਕਲਰ ਬੜਾ ਪਿਆਰਾ, ਲਾਈਟ ਜਿਹਾ ਅੰਗੂਰੀ ਜਿਹਾ। ਤੇ ਆ ਇਹਦਾ ਦੁਪੱਟਾ ਹੈਗਾ। ਲਓ ਜੀ, ਜਿਹੜੀਆਂ ਭੈਣਾਂ ਇਕੱਠੇ ਸੂਟ ਲੈਣਗੀਆਂ ਤਿੰਨ ਤੇ ਤਿੰਨ ਜਾਂ ਚਾਰ, ਉਹਨਾਂ ਨੂੰ ਫਿਰ ਇੱਕ ਸੂਟ ਫ੍ਰੀ ਮਿਲੇਗਾ। ਆ ਇਹਦਾ ਸ਼ਰਟ ਆ ਗਈ ਹੈਗੀ ਆ ਤੇ ਆ ਇਹਦੀ ਸਲਵਾਰ ਹੈਗੀ ਆ। ਦੇਖੋ, ਆ ਸਲਵਾਰ ਆ, ਲਾਈਨਿੰਗ ਲਾ ਕੇ ਬਹੁਤ ਸੋਹਣਾ ਪਾਰਟੀ ਵੇਅਰ ਲੁੱਕ ਦੇ ਵਿੱਚ ਇਹ ਸੂਟ ਰੈਡੀ ਹੋਏਗਾ। ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਆ ਹੈਗਾ। ਇਹ ਕਲਰ ਵੀ ਬੜਾ ਸੋਹਣਾ ਆ ਦੇਖੋ, ਤੇ ਇਹ ਕਲਰ ਵੀ ਬਹੁਤ ਪਿਆਰਾ, ਸਾਰੇ ਬਹੁਤ ਸਰਦਾਰੀ ਜਿਹੇ ਕਲਰ ਹੈਗੇ ਨੇ। ਤੇ ਇਹਦੀ ਸ਼ਰਟ ਬਣੇਗੀ ਜੀ ਤੇ ਆ ਇਹਦੀ ਸਲਵਾਰ ਹੋਏਗੀ ਤੇ ਇਹਦੀ ਆਪਾਂ ਤੁਹਾਨੂੰ ਪਿਕ ਦਿਖਾਉਂਦੇ ਆ ਨਾਲ, ਤੁਸੀਂ ਇਸ ਤਰ੍ਹਾਂ ਵੀ ਇਹਨੂੰ ਰੈਡੀ ਕਰਵਾ ਸਕਦੇ ਹੋ। ਆ ਦੇਖੋ, ਪਜਾਮੀ ਵੀ ਬਣਾ ਸਕਦੇ ਹੋ, ਪੈਂਟ ਵੀ ਬਣਾ ਸਕਦੇ ਹੋ, ਕੁਝ ਵੀ ਬਣਾ ਸਕਦੇ ਹੋ ਇਹਦਾ। ਤੇ ਆ ਇਹਦਾ ਦੁਪੱਟਾ ਹੈਗਾ। ਲਓ ਜੀ, 2000 ਦਾ ਇਹ ਸੂਟ ਆ। ਲਓ ਜੀ, ਨੈਕਸਟ ਸੂਟ ਆ ਹੈਗਾ। ਇਹ ਪੀਚ ਜਿਹਾ ਬਹੁਤ ਪਿਆਰਾ ਕਲਰ ਹੈ ਤੇ ਆ ਦੇਖੋ, ਵਾਈਟ ਥ੍ਰੈਡ ਵਰਕ ਹੋਇਆ ਹੋਇਆ ਤੇ ਆ ਇਹਦੀ ਸਲਵਾਰ ਹੈਗੀ ਆ ਤੇ ਆ ਇਹਦਾ ਦੁਪੱਟਾ ਹੈਗਾ ਤੇ ਫੋਰ ਸਾਈਡ ਲੇਸ ਲੱਗੀ ਹੋਈ ਹੈ। ਇਹ ਵੀ ਬੜਾ ਪਿਆਰਾ ਸੂਟ ਆ। ਨੈਕਸਟ ਸੂਟ ਜੀ, ਇਸ ਤਰ੍ਹਾਂ।
ਇਹਨਾਂ ਨੇ ਵੀਅਰ ਕੀਤਾ ਹੋਇਆ ਹੈਗਾ। ਤੇ ਇਹਦਾ ਕਲਰ ਵੀ ਬਹੁਤ ਪਿਆਰਾ, ਲਾਈਟ ਫਰੋਜ਼ੀ ਜਿਹਾ ਕਲਰ ਹੈਗਾ ਇਹਦਾ। ਆ ਦੇਖੋ, ਇਹ ਵੀ ਤੁਸੀਂ ਲੈ ਸਕਦੇ ਹੋ। ਤੇ ਇਹ ਕਲਰ ਇੱਕ ਇੱਕ ਹੀ ਨੇ, ਇਹ ਰਿਪੀਟ ਨਹੀਂ ਹੋਣੇ ਜੀ। ਤੇ ਜੇ ਉਹ ਕਲਰ ਨਾ ਕਿਸੇ ਨੂੰ ਮਿਲਿਆ ਤਾਂ ਮਤਲਬ ਦੂਸਰਾ ਚੂਜ਼ ਕਰ ਲਿਓ, ਕਲਰ ਸਾਰੇ ਇੱਕ ਤੋਂ ਇੱਕ ਹੈਗੇ ਨੇ। ਆ ਦੇਖੋ, ਕਲਰ ਸਾਰੇ ਸਰਦਾਰੀ ਲੁੱਕ ਦੇ ਵਿੱਚ ਨੇ, ਤੁਸੀਂ ਇਹ ਲੈ ਸਕਦੇ ਹੋ। ਇਹ 2000 ਵਾਲੀ ਰੇਂਜ ਦੇ ਸੂਟ ਨੇ। ਤੇ ਫਿਰ ਉਸ ਤੋਂ ਬਾਅਦ ਆਪਾਂ ਨੈਕਸਟ 2500 ਵਾਲੇ ਸੂਟ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆ ਨੈਕਸਟ ਸੂਟ ਸੌਫਟ ਔਰਗੈਂਜ਼ਾ ਦੇ ਉੱਪਰ ਰੈਡੀ ਹੋਇਆ ਹੋਇਆ, ਜ਼ਿਗਜ਼ੈਗ ਵਾਲਾ ਕੱਪੜਾ ਹੈਗਾ ਐਂਡ ਗਲ ਦੇ ਉੱਪਰ ਥ੍ਰੈਡ ਵਰਕ ਔਰ ਹੈਂਡ ਵਰਕ ਹੋਇਆ ਹੋਇਆ ਤੇ ਸਲਵਾਰ ਦੇ ਉੱਪਰ ਵੀ ਕੰਮ ਹੋਇਆ ਹੋਇਆ। ਆ ਦੇਖੋ, ਆ ਸਲਵਾਰ ਦੇ ਪੌਂਚਿਆਂ ਤੇ ਕੰਮ ਆ। ਤੁਸੀਂ ਇਹਨੂੰ ਪੈਂਟ ਵੀ ਬਣਵਾ ਸਕਦੇ ਹੋ ਤੇ ਸਲਵਾਰ ਵੀ ਬਣਾ ਸਕਦੇ ਹੋ। ਤੇ ਇਹ ਸੂਟ ਵੀ ਬੜਾ ਸੋਹਣਾ, ਇਹ ਸੂਟ ਹੈਗਾ 2500 ਰੁਪਏ ਦੀ ਰੇਂਜ ਦੇ ਵਿੱਚ। ਦੁਪੱਟਾ ਇਹਦਾ ਬਹੁਤ ਜ਼ਿਆਦਾ ਪਿਆਰਾ, ਲਾਈਨਿੰਗ ਵਾਲਾ ਦੁਪੱਟਾ ਐਂਡ ਵਿੱਚ ਸ਼ਰਟ ਦਾ ਕੱਪੜਾ ਐਡ ਕਰਕੇ ਲਗਾਇਆ ਹੋਇਆ। ਆ ਦੇਖੋ, ਆ ਵਿੱਚ ਸੈਂਟਰ ਦੇ ਵਿੱਚ ਲਾਈਨਿੰਗ ਵਾਲਾ ਦੁਪੱਟਾ, ਬਹੁਤ ਪਿਆਰਾ ਸੂਟ ਆ ਜੀ ਇਹ ਵੀ ਤੁਸੀਂ ਲੈ ਸਕਦੇ ਹੋ। ਤੇ ਨੈਕਸਟ ਕਲਰ ਉਦੋਂ ਵੀ ਸੋਹਣਾ ਹੈ, ਇਹ ਮਹਿੰਦੀ ਜਿਹਾ ਸ਼ੇਡ ਹੈਗਾ ਜੀ, ਬਹੁਤ ਪਿਆਰਾ ਸੂਟ ਆ। ਆ ਦੇਖੋ, ਇਹ ਵੀ 2500 ਰੁਪਏ ਦੀ ਰੇਂਜ ਦੇ ਵਿੱਚ ਹੈਗਾ, ਜ਼ਿਗਜ਼ੈਗ ਬਣਿਆ ਹੋਇਆ ਇਹਦੇ ਤੇ, ਤੇ ਸੌਫਟ ਔਰਗੈਂਜ਼ਾ ਦੀ ਸ਼ਰਟ ਦੇ ਉੱਪਰ ਕੰਮ ਹੋਇਆ ਹੋਇਆ। ਤੇ ਆ ਇਹਦੀ ਸਲਵਾਰ ਹੈਗੀ ਆ, ਸਲਵਾਰ ਦੇ ਉੱਪਰ ਕੰਮ ਹੋਇਆ ਹੋਇਆ ਆ ਸੀਗਾ ਜੀ, ਆ ਸਲਵਾਰ ਦੇ ਉੱਪਰ ਕੰਮ ਹੋਇਆ ਹੋਇਆ। ਇਹਨੂੰ ਚਾਹੇ ਤਾਂ ਤੁਸੀਂ ਪੈਂਟ ਬਣਾ ਸਕਦੇ ਹੋ, ਚਾਹੇ ਸਲਵਾਰ ਬਣਾ ਲਓ ਸਟ੍ਰੇਟ, ਚਾਹੇ ਫੁੱਲ ਹੈਵੀ ਬਣਵਾ ਲਓ, ਠੀਕ ਹੈ ਜੀ। ਤੇ ਆ ਇਹਦਾ ਦੁਪੱਟਾ, ਸ਼ਰਟ ਦੇ ਵਿੱਚੋਂ ਕੱਪੜਾ ਐਡ ਕਰਕੇ ਐਂਡ ਸੈਂਟਰ ਲਾਈਨਸ ਵਾਲਾ ਦੁਪੱਟਾ ਐਡ ਕਰਕੇ ਇਹਨੂੰ ਰੈਡੀ ਕੀਤਾ ਹੋਇਆ। ਤੇ ਇਹ ਵੀ ਬੜਾ ਪਿਆਰਾ ਸੂਟ ਹੈਗਾ। ਲਓ ਜੀ, ਨੈਕਸਟ ਸੂਟ ਹੈਗਾ ਮਜੈਂਟਾ ਕਲਰ ਦੇ ਵਿੱਚ। ਇਹਦਾ ਗਲਾ ਦੇਖੋ ਇਸ ਤਰ੍ਹਾਂ ਬਣਿਆ ਹੋਇਆ ਤੇ ਇਹਦੀ ਸਲਵਾਰ ਹੈਗੀ ਆ, ਸਲਵਾਰ ਦੇ ਉੱਪਰ ਕੰਮ ਹੋਇਆ ਹੋਇਆ। ਤੇ ਆ ਇਹਦਾ ਦੁਪੱਟਾ, ਇਹਦੇ ਦੁਪੱਟੇ ਦੇ ਵਿੱਚ ਸ਼ਰਟ ਦਾ ਕੱਪੜਾ ਨਹੀਂ ਜੀ ਐਡ ਹੋਇਆ ਹੋਇਆ, ਇਹ ਓਨਲੀ ਲਾਈਨਸ ਵਾਲਾ ਰੈਡੀ ਹੋਇਆ ਹੋਇਆ, ਫੋਰ ਸਾਈਡ ਇਹਦੇ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਵੀ ਬਹੁਤ ਪਿਆਰਾ ਸੂਟ ਹੈਗਾ, ਇਹ ਮਜੈਂਟਾ ਕਲਰ ਦੇ ਵਿੱਚ ਹੈਗਾ। ਤੇ ਨੈਕਸਟ ਸੂਟ ਹੈਗਾ ਫਰੋਜ਼ੀ ਕਲਰ ਵਿੱਚ। ਲਓ ਜੀ, ਨੈਕਸਟ ਸੂਟ ਹੈਗਾ ਫਰੋਜ਼ੀ ਕਲਰ ਦੇ ਵਿੱਚ। ਆ ਦੇਖੋ, ਇਹਦੇ ਵਿੱਚ ਨਾਲ ਪਰਲਸ ਦਾ ਕੰਮ ਹੋਇਆ ਹੋਇਆ, ਹੈਂਡ ਵਰਕ ਆ ਐਂਡ ਮਸ਼ੀਨ ਵਰਕ ਆ। ਤੇ ਆ ਇਹਦੀ ਸਲਵਾਰ ਦੇ ਉੱਪਰ ਕੰਮ ਹੋਇਆ ਹੋਇਆ।
ਆ ਇਹਦਾ ਦੁਪੱਟਾ ਹੈਗਾ। ਲਓ ਜੀ, ਇਹ ਦੁਪੱਟਾ, ਇਹ ਵੀ ਬਹੁਤ ਪਿਆਰਾ ਫਿਰੋਜ਼ੀ ਕਲਰ ਹੈਗਾ ਤੇ ਸੈਂਟਰ ਦੇ ਵਿੱਚ ਲਾਈਨ ਵਾਲਾ। ਲਓ ਜੀ, ਇਹ ਵੀ ਹੋ ਗਿਆ। ਲਓ ਜੀ, ਨੈਕਸਟ ਸੂਟ ਹੈਗਾ ਪਿਓਰ ਕਰੰਚੀ ਸਿਲਕ ਦੇ ਉੱਪਰ। ਆ ਦੇਖੋ, ਆ ਨੀਚੇ ਵੀ ਵਰਕ ਹੋਇਆ ਹੋਇਆ ਤੇ ਆ ਉੱਪਰ ਹੈਗਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਪੀਸ ਆ ਪਿਓਰ ਕਰੰਚੀ ਸਿਲਕ ਦੇ ਉੱਪਰ। ਤੇ ਇਹ 3500 ਦਾ ਸੂਟ ਹੈਗਾ, ਸਾਰਾ ਹੀ 3500 ਦਾ ਸੂਟ ਆ। ਤੇ ਇਧਰੋਂ ਆਪਾਂ ਬਾਜੂ ਲਵਾਂਗੇ ਜੀ, ਠੀਕ ਹੈ। ਇਧਰੋਂ ਬਾਜੂ ਬਣੇਗੀ, ਇੱਧਰ ਸ਼ਰਟ ਦਾ ਆ ਗਿਆ ਤੇ ਪਿਓਰ ਰਿਓਨ ਦੀ ਸਲਵਾਰ ਹੈਗੀ ਆ ਤੇ ਦੁਪੱਟੇ ਦੇ ਫੋਰ ਸਾਈਡ ਵਰਕ ਹੋਇਆ ਹੋਇਆ। ਆ ਦੇਖੋ, ਦੁਪੱਟੇ ਦੇ ਫੋਰ ਸਾਈਡ ਇਸ ਤਰ੍ਹਾਂ ਵਰਕ ਹੋਇਆ ਹੋਇਆ। ਦੁਪੱਟਾ ਐਨ ਸਿਰ ਤੇ ਖੜਨ ਵਾਲਾ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਬਹੁਤ ਸੋਹਣਾ 3500 ਦਾ ਇਹ ਸੂਟ ਹੈ ਜੀ। ਵਿੱਚ ਵੀ ਹੈਗਾ ਹਲਕਾ ਹਲਕਾ ਕੰਮ ਹੋਇਆ ਹੋਇਆ ਤੇ ਸਾਈਡਸ ਦੇ ਉੱਪਰ ਆ ਦੇਖੋ ਕਟ ਵਰਕ ਦੇ ਨਾਲ ਇਸ ਤਰ੍ਹਾਂ ਕੰਮ ਹੋਇਆ ਹੋਇਆ। 3500 ਦਾ ਸੂਟ ਆ ਜੀ ਇਹ। ਲਓ ਜੀ, ਇਹ ਵੀ ਪਿਓਰ ਕਰੰਚੀ ਸਿਲਕ ਦੇ ਉੱਪਰ ਸੂਟ ਆ। ਆ ਦੇਖੋ, ਇਹ ਫਰੋਜ਼ੀ ਕਲਰ ਆ, ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਆ। ਸਾਰਿਆਂ ਦੇ ਇੱਕ ਤੋਂ ਇੱਕ ਕਲਰ ਨੇ। ਆ ਦੇਖੋ, ਤੇ ਇਹਦੀ ਵੀ ਉਸੇ ਤਰ੍ਹਾਂ ਸਾਈਡ ਤੋਂ ਬਾਜੂ ਨਿਕਲੇਗੀ ਤੇ ਆ ਇਹਦਾ ਦੁਪੱਟਾ ਤੇ ਪਿਓਰ ਰਿਓਨ ਦੀ ਨਾਲ ਇਹਦੇ ਸਲਵਾਰ ਆ। ਇਹਦਾ ਦੁਪੱਟਾ ਹੈਗਾ, ਇਹ ਵੀ ਪਿਓਰ ਕਰੰਚੀ ਸਿਲਕ ਦੇ ਉੱਪਰ ਹੀ ਦੁਪੱਟਾ ਸ਼ਰਟ ਦੇ ਨਾਲ ਦਾ ਹੀ, ਠੀਕ ਹੈ ਜੀ। ਹਾਂ, ਸਲਵਾਰ ਹੋ ਗਈ। ਲਓ ਜੀ, ਨੈਕਸਟ ਸੂਟ ਹੈਗਾ ਪੀਚ ਜਿਹਾ, ਪੀਚ ਕਲਰ, ਮਿੱਠਾ ਮਿੱਠਾ ਪੀਚ ਕਲਰ ਹੈਗਾ ਤੇ ਇਹਦਾ ਵੀ ਇਸੇ ਤਰ੍ਹਾਂ ਕੰਮ ਹੈਗਾ। ਇਹਦੇ ਵਿੱਚ ਚਾਰ ਕਲਰ ਨੇ, ਠੀਕ ਹੈ ਜੀ। ਜਿਹਨੇ ਤਿੰਨ ਜਾਂ ਚਾਰ ਸੂਟ ਲਏ ਤਾਂ ਉਹਨੂੰ ਇੱਕ ਸਰਦੀਆਂ ਵਾਲਾ ਗਿਫਟ ਮਿਲੇਗਾ, ਠੀਕ ਹੈ ਜੀ। ਇਹ ਵੀ ਪਿਓਰ, ਇਹ ਉਹੀ ਸਟੱਫ ਹੈਗਾ ਪਿਓਰ ਕਰੰਚੀ ਸਿਲਕ ਦੇ ਉੱਪਰ, ਠੀਕ ਹੈ ਜੀ। ਇੱਕ ਮਿੰਟ, ਇੱਥੋਂ ਵੀ ਆਪਾਂ ਦਿਖਾ ਦਈਏ ਸਾਰਾ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਤਾਂ ਇਹਦੀ ਸਲਵਾਰ ਹੈਗੀ ਆ। ਇਹ ਨੈਕਸਟ ਕੱਢਦੇ ਹਾਂ ਆਪਾਂ। ਇਹ ਬਹੁਤ ਪਿਆਰਾ ਸੀ ਗ੍ਰੀਨ ਅੰਗੂਰੀ ਜਿਹਾ ਸੂਟ ਆ। ਇਹਦਾ ਵੀ ਬਹੁਤ ਮਿੱਠਾ ਮਿੱਠਾ, ਬਹੁਤ ਪਿਆਰਾ ਪਿਆਰਾ ਕਲਰ। ਜਿਵੇਂ ਬਾਹਰਲੀਆਂ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਨੂੰ ਐਨ ਰੇਟ ਵੀ ਸਹੀ ਹੋਵੇ ਤੇ ਗੁਰਦੁਆਰਾ ਸਾਹਿਬ ਪਾਉਣ ਵਾਸਤੇ ਹੋਵੇ ਤੇ ਦੁਪੱਟਾ ਸਿਰ ਤੇ ਖੜਦਾ ਹੋਵੇ। ਲਓ ਜੀ, ਤੁਹਾਡੀ ਡਿਮਾਂਡ ਤੇ। ਔਰ ਜਿਹੜੀਆਂ ਇੱਧਰ ਭੈਣਾਂ ਜੌਬ ਕਰਦੀਆਂ ਨੇ ਜਾਂ ਕਿਸੇ ਨੂੰ ਪਾਰਟੀ ਵੀਅਰ ਲੁੱਕ ਦੇ ਵਿੱਚ ਚਾਹੀਦਾ, ਉਹਨਾਂ ਲਈ ਬਹੁਤ ਹੀ ਜ਼ਿਆਦਾ ਸਪੈਸ਼ਲ ਯੂਨੀਕ ਜਿਹੇ ਪੀਸ ਲੈ ਕੇ ਆਏ ਆ ਆਪਾਂ। ਆਹ ਦੇਖੋ।
ਬਹੁਤ ਪਿਆਰਾ ਸੂਟ ਆ ਇਹ, ਜਿਹਨੇ ਲੈਣਾ ਤੁਸੀਂ ਲੈ ਸਕਦੇ ਹੋ। ਲਓ ਜੀ, ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051, ਇਹ ਆਪਣਾ ਕੰਟੈਕਟ ਨੰਬਰ ਆ। ਹਾਂਜੀ ਭੈਣੇ, ਤਿੰਨ ਸੂਟਾਂ ਦੇ ਤੁਹਾਨੂੰ ਪੇਮੈਂਟ ਕਰਨੀ ਪੈਣੀ ਆ, ਜਿਹਦਾ ਮਤਲਬ ਫਸਟ ਤੇ ਨਾਮ ਆ ਗਿਆ ਉਹਨੂੰ ਚੌਥਾ ਸੂਟ ਫ੍ਰੀ ਜਾਏਗਾ, ਹਨਾ। ਆਹ ਚੌਥਾ ਸੂਟ ਸਰਦੀਆਂ ਵਾਲਾ ਸੂਟ ਆ, ਮੋਟਾ ਬਹੁਤ ਜ਼ਿਆਦਾ ਵਧੀਆ ਆ। ਦੇਖੋ, ਇਹ ਆਲ ਓਵਰ ਸੂਟ ਹੋਏਗਾ, ਇਹ ਵਾਲਾ ਤੁਹਾਨੂੰ ਫ੍ਰੀ ਮਿਲੇਗਾ, ਠੀਕ ਹੈ ਜੀ। ਇਹਦੇ ਨਾਲ ਸਟਾਲ ਹੋਏਗਾ ਤੇ ਇਹਦਾ ਵੀ ਕਲਰ ਬਹੁਤ ਪਿਆਰਾ ਅੰਗੂਰੀ ਜਿਹਾ ਹੈਗਾ ਆ, ਇਹਦੇ ਨਾਲ ਸਟਾਲ ਤੇ ਇਹ ਤੁਹਾਨੂੰ ਫ੍ਰੀ ਮਿਲੇਗਾ, ਠੀਕ ਹੈ ਜੀ। ਸਰਦੀਆਂ ਦੀ ਸ਼ੁਰੂਆਤ ਆ ਤੇ ਮੈਂ ਕਿਹਾ ਭੈਣਾਂ ਲਈ ਹੁਣ ਆਪਾਂ ਕੋਈ ਨਾ ਕੋਈ ਸਕੀਮ ਕੱਢਦੇ ਹੀ ਰਿਹਾ ਕਰਾਂਗੇ, ਠੀਕ ਹੈ ਜੀ। ਤੇ ਅੱਜ ਤਾਂ ਆਪਾਂ ਨੇ ਐਨ ਪੂਰਾ ਡਾਈਨਿੰਗ ਟੇਬਲ ਸੁੱਖ ਨਾਲ ਭਰ ਲਿਆ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।